ਤੇ ਨਰੋਈਆਂ ਨੇ ਹੱਡੀਆਂ, ਚੁੰਗਦੇ ਨੇ ਬੂਰੀਆਂ ਤੇ ਖੇਡਦੇ ਆ ਕਬੱਡੀਆਂ। ਲਓ ਸਾਹਮਣੇ ਤੇਜ਼ ਤਰਾਰ ਬੋਲਿਆ ਹੋਇਆ ਧਾਵਾ, ਐਨ ਕਹਿੰਦੇ ਐਦਾਂ ਨਿਕਲਿਆ ਜਿੱਦਾਂ ਕਮਾਨੋਂ ਤੀਰ ਨਿਕਲਦਾ ਹੈ, ਬੰਦੂਕ ਦੇ ਵਿੱਚੋਂ ਗੋਲੀ ਨਿਕਲਦੀ ਹੈ। ਤੇ ਔ ਲਾਹ ਕੇ ਐਦਾਂ ਮਾਰਿਆ ਜਿੱਦਾਂ ਸਕੂਲੋਂ ਖਪਿਆ ਨਿਆਣਾ ਘਰ ਆ ਕੇ ਬੂਟ ਸਣੇ ਜਰਾਬਾਂ ਲਾਹ ਕੇ ਮਾਰਦਾ ਹੁੰਦਾ ਹੈ। ਲਓ ਨੰਬਰ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੈ। ਚੱਲ ਬਹੁਤ ਬਹੁਤ ਸੱਦਾ ਲੱਗਿਆ ਹੋਇਆ, ਪਿਆਰ ਭਰਿਆ ਸਾਰੇ ਦੀਵਾਨੇ ਪਰਵਾਨਿਆਂ ਨੂੰ, ਕਬੱਡੀ ਦੇ ਚਾਹਣ ਵਾਲਿਆਂ ਨੂੰ ਤੇ ਬੱਬੂ ਮਾਨ ਦੇ ਫੈਨਾਂ ਨੂੰ। ਮੇਰੇ ਵੀਰੋ, 23 ਨਵੰਬਰ ਨੂੰ ਜਿਹੜਾ ਸੱਦਾ ਲੱਗ ਚੁੱਕਿਆ ਹੈ, ਅਰਸਲਾਨ ਪੱਟੂ ਲੱਗਿਆ ਹੋਇਆ ਹੈ, ਵਿਚਕਾਰ ਮੇਰੇ ਵੀਰੋ ਜਲਾਲਪੁਰੀਆ ਪਾਲਾ ਲੱਗਿਆ ਹੋਇਆ ਹੈ। ਲੈ ਵੀ ਪਾਲਿਆ, ਮਾਫੀ ਵੀ ਹੈ, ਜਿਹੜੇ ਬੋਲ ਉਹ ਪਿਛਲੀ ਰੇਡ ਤੇ ਬੋਲੇ ਗਏ ਹੈ, ਕਿਉਂਕਿ ਸੀਨੀਅਰ ਪਲੇਅਰਾਂ ਦਾ ਸਤਿਕਾਰ ਹੈ। ਤੇ ਬਹੁਤ ਬਹੁਤ ਤੇਰਾ ਵੀ ਧੰਨਵਾਦ ਅੱਜ ਦੇ ਇਸ ਖੇਡ ਮੇਲੇ ਦੇ ਲਈ ਪੁੱਜਾ ਹੈ ਜਲਾਲਪੁਰੀਆ ਪਾਲਾ ਮੇਰੇ ਵੀਰੋ। ਸੋ ਜਿਹੜੀਆਂ ਹੋਈਆਂ ਗਲਤੀਆਂ ਉਹਨਾਂ ਦੀ ਮਾਫੀ ਹੈ। ਅਗਲੀ ਰੇਡ ਬਹੁਤ ਬਹੁਤ ਸੱਦਾ ਲੱਗਿਆ ਹੋਇਆ, ਪਿਆਰ ਭਰਿਆ ਸਾਰੇ ਦੀਵਾਨੇ ਪਰਵਾਨਿਆਂ ਨੂੰ, ਕਬੱਡੀ ਦੇ ਚਾਹਣ ਵਾਲਿਆਂ ਨੂੰ ਤੇ ਬੱਬੂ ਮਾਨ ਦੇ ਫੈਨਾਂ ਨੂੰ।
ਵੀ ਆ ਗਿਆ।
ਮੇਰੇ ਵੀਰੋ, 23 ਨਵੰਬਰ ਨੂੰ ਜਿਹੜਾ ਸੱਦਾ ਲੱਗ ਚੁੱਕਿਆ ਹੈ, ਅਰਸਲਾਨ ਪੱਟੂ ਲੱਗਿਆ ਹੋਇਆ ਹੈ, ਵਿਚਕਾਰ ਮੇਰੇ ਵੀਰੋ ਜਲਾਲਪੁਰੀਆ ਪਾਲਾ ਲੱਗਿਆ ਹੋਇਆ ਹੈ। ਲੈ ਵੀ ਪਾਲਿਆ, ਮਾਫੀ ਵੀ ਹੈ, ਜਿਹੜੇ ਬੋਲ ਉਹ ਪਿਛਲੀ ਰੇਡ ਤੇ ਬੋਲੇ ਗਏ ਹੈ, ਕਿਉਂਕਿ ਸੀਨੀਅਰ ਪਲੇਅਰਾਂ ਦਾ ਸਤਿਕਾਰ ਹੈ। ਤੇ ਬਹੁਤ ਬਹੁਤ ਤੇਰਾ ਵੀ ਧੰਨਵਾਦ ਅੱਜ ਦੇ ਇਸ ਖੇਡ ਮੇਲੇ ਦੇ ਲਈ ਪੁੱਜਾ ਹੈ ਜਲਾਲਪੁਰੀਆ ਪਾਲਾ ਮੇਰੇ ਵੀਰੋ। ਸੋ ਜਿਹੜੀਆਂ ਹੋਈਆਂ ਗਲਤੀਆਂ ਉਹਨਾਂ ਦੀ ਮਾਫੀ ਹੈ। ਅਗਲੀ ਰੇਡ
ਵੀ ਆ ਗਿਆ।